ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਤੇ ਆਪਾਂ ਬਈ ਆਏ ਹੋਏ ਤੇ ਨਦੀ ਵਿੱਚ, ਤੇ ਅੱਜ ਪੰਜਵਾਂ ਦਿਨ ਹੋਗਾ। ਅੱਜ ਧਰਮਸ਼ਾਲਾ 'ਚ ਮਿੱਟੀ ਪੈਂਦੀ ਸੀ ਤੇ ਉਹਦੇ ਕਰਕੇ ਟਰੈਕਟਰ ਲੈ ਕੇ ਆਏ ਹੋਏ ਤੇ ਟੋਚਨ ਪਾਉਣ ਵਾਸਤੇ। ਮੈਂ ਚੱਲ ਕੰਮ ਚੱਲੀ ਜਾਂਦਾ, ਕੋਈ ਚੱਕਰ ਨਹੀਂ। ਕੱਲ੍ਹ ਇਹ ਬਹੁਤਾ ਚਲਾਇਆ ਵੀ ਨਹੀਂ ਹੈਗਾ ਆਪਾਂ ਨੇ, ਤੇ ਮੈਂ ਕਿਹਾ ਚੱਲ ਅੱਜ ਦੇਖਦੇ ਹਾਂ ਇਹਨੂੰ ਚਲਾ ਕੇ। ਅੱਜ ਲੈ ਆਏ ਤੇ ਆਪਾਂ, ਪਹਿਲਾਂ ਸਵੇਰੇ ਤਾਂ ਲੈ ਕੇ ਵੀ ਨਹੀਂ ਆਏ ਤੇ ਆਪਾਂ, ਫਿਰ ਆਪ ਹੁਣ ਆਏ ਤੇ ਆਪਾਂ। ਅੰਕਲ ਕਹਿੰਦਾ ਟਰੈਕਟਰ ਲਿਆ, ਕਹਿੰਦਾ ਕੋਈ ਟੋਚਨ ਨੂੰ ਨਹੀਂ ਹੈਗਾ, ਟੋਚਨ ਵਾਸਤੇ ਲਿਆਂਦਾ ਇਹ। ਫਿਰ ਬਾਪੂ ਕਹਿੰਦਾ ਕਹਿੰਦਾ ਲੈ ਜੀ, ਆਪਾਂ ਆ ਗਏ ਤੇ। ਬਈ ਆਪਾਂ ਘਰ ਆ ਗਏ ਤੇ ਪਿੰਦਰ ਬਾਈ ਲੱਗਾ ਟਰੈਕਟਰ ਬੈ ਕਰਨ, ਮਲਕੀਤ ਚਾਚਾ ਦੇ ਬੜੇ ਜੀ ਤੇ ਆਪਾਂ ਉਹ ਸ਼ੈੱਡ 'ਚ ਲੱਗੂਗਾ ਤੂੜੀ ਵਾਲੇ 'ਚ, ਧੋ ਕੇ ਕਢਾ ਤਾ। ਪੜੀਰਾ ਪੜੀਕਾ ਧੋ ਵੀ ਦਿੱਤਾ, ਸਿੱਧਾ ਕਰ ਲੈ ਵੀ ਸਿੱਧਾ। ਧੋ ਵੀ ਲੈਂਦਾ ਬਈ ਉਹਨੇ, ਫਾਸਟ ਬੰਦੇ ਆ। ਮਿੱਟੀ ਸਾਰਿਆਂ ਨੇ ਤਾਰ ਲਈ। ਧੋ ਵੀ ਲੱਤਾ ਟਰਾਲਾ ਧੋ ਗਿਆ, ਹੁਣ ਲਾ ਲੱਗਿਆ ਅੰਦਰ, ਜੇ ਲੋੜ ਪਊਗੀ ਫੇਰ ਕੱਢੂਗੇ। ਹੁਣ ਤਾਂ ਜੀਰੀ ਦੇ ਟਾਈਮ ਹੀ ਨਿਕਲੂਗਾ। ਮੇਰ ਕਇਓ ਬਈ ਟਰੈਕਟਰ ਦਾ ਪੰਪ ਪੰਪ ਹੋਣੇ ਵਾਲਾ, ਜਾਨ ਘੱਟੇ ਆ ਇਹਦੇ ਵਿੱਚ, ਤਾਂ ਕਰਕੇ ਦਬਦਾ। ਤਾਂ ਉੱਥੇ ਟਰਾਲਾ ਵੀ ਖਾਸਾ ਬੜਾ ਤਾ ਇਹਦੇ ਵਿੱਚ, ਇਹ ਕਰਕੇ। ਤੇ ਬਾਕੀ ਵੀ ਸ਼ੈੱਡ ਹੋ ਗਿਆ ਕੰਪਲੀਟ ਵੀਹ ਫੁੱਟ ਵਾਸਤੇ। ਉਹ ਉਧਰ ਗੇਟ ਲਾ ਲਿਆ ਅਮਰਜੀਤ ਬਾਈ ਉਹਨੇ, ਅਮਰਜੀਤ ਬਾਈ ਨੇ। ਤੇ ਬਾਕੀ ਬਾਈ ਆ ਚੱਲ ਰਿਹਾ ਦਾ ਕੰਮ ਅਰਜਨ ਟਰੈਕਟਰ ਹਾਲੇ ਪੁੱਠੇ ਹੀ ਪਾ ਤੇ ਸੁਖਜੀਤ ਬਾਈ ਨੇ। ਅੱਜ ਮੋਟਰ ਆਈ ਵੀ ਹੈ ਨਾ, ਮੈਂ ਬਗੈਰ ਮੋਟਰ ਤੇ ਹੀ ਅੱਜ ਮੀਂਹ ਖਾਸਾ ਪੈ ਲਿਆ ਬਈ ਜੋਰ ਕੇ, ਚਿਕੜੀ ਵਾਲਾ ਮੀਂਹ ਪਿਆ।
ਤੇ ਬਾਕੀ ਬਈ ਚੱਲੀ ਜਾਂਦਾ ਕੰਮ। ਪਹਿਲਾਂ ਬੰਨ ਪਾ ਤੇ ਆਪਾਂ ਬੰਨ ਪਾ ਤੇ ਫਿਰ ਉਰੇ ਆ ਗਏ ਆਪਣੇ। ਪਹਿਲਾਂ ਟੋਚਨ ਪਾਈ ਗਏ ਆਪਾਂ, ਟੋਚਨ ਪਾ ਕੇ ਚੜਾਈ ਗਏ ਟਰੈਕਟਰ ਆ ਕੇ ਛੋੜ ਤੇ ਇੱਕ ਇੱਕ ਉਹਦੇ ਹੀ ਲੱਤਾ ਉਹੀ ਪਾ ਦਿਆਂਗੇ। ਇੱਕ ਗਾਇਆ ਚੱਲੀ ਗਿਆ ਕੰਮ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਜੀ ਸੰਗਤਾਂ ਅੱਜ ਇਕੱਠੀਆਂ ਹੋਈਆਂ ਵੀਆਂ ਨੇ
ਸੰਗਤ ਤਾਂ ਤੂੰ ਹੀ ਖੜਾ ਦਿਖਾ ਚਾਰ ਬੰਦੇ ਨਾ
ਜੀ।
ਆਹ ਇਹ ਇਹਦੀ ਡਿਊਟੀ ਦੀ
ਆ ਸਾਡਾ ਤਾਂ ਕੰਮ ਚੱਲਦਾ ਰਿਹਾ ਜੀ।
ਹੈ।
ਡਿਊਟੀ ਦੀ ਜੀ, ਸੇਵਾ ਦੀ ਉਹ ਵੀ ਇੱਕ
ਇਹ ਪੰਚ ਨਹੀਂ ਹੈਗਾ ਯਾਰ, ਇਹਦੀ ਡਿਊਟੀ ਬੰਨ ਪਰਤੀ ਵੀ ਮਿੱਟੀ ਇੱਧਰ ਉੱਧਰ ਨਾ ਜਾਵੇ।
ਸੇਵਾ ਤੇ ਜੀ ਉਹ ਵੀ।
ਤੁਹਾਡਾ ਵੀ ਨਿਗਾਹ ਰੱਖਿਓ, ਘੱਟ ਨਹੀਂ ਬਾਬਾ ਵਿਆਹੋ।
ਅੱਛਾ ਜੀ, ਸੇਵਾ ਹੋਈ ਵੀ ਤੀ।
ਟੋਚਨ ਪਾਉਣ ਟੋ- ਟੋਚਨ ਪਾਉਣ ਟੋਚਨ ਪਾਉਣ ਦੀ ਡਿਊਟੀ ਨਿਭਾਉਂਦਾ ਤਾ ਇਹ।
ਹਾਂ, ਤਾਂ ਠੀਕ ਹੈ, ਵਧੀਆ ਹੈ, ਵਧੀਆ ਵਧੀਆ।
ਫਿਰ ਟੋਚਨ ਮੈਂ ਪਾਇਆ ਅੱਜ, ਟੋਚਨ ਅੱਜ ਮੈਂ ਪਾਇਆ।
ਆ ਬੰਦਾ ਦਾ ਗੋਡਾ ਹੈ।
ਕੰਮ ਸਿਰੇ ਚੱਲੇ ਅੱਜ,
ਹਾਂ,
ਹੈ
ਕੰਮ ਸਿਰੇ ਚੱਲੇ ਅੱਜ।
ਹੈ ਨਾ।
ਚੱਲਿਆ ਮੈਂ ਪਾ ਲਿਆ ਸੱਤ ਸੌ ਚੁਤਾਲੀ ਅੱਜ,
ਅੱਛਾ,
ਚੁਆਲੀ
ਸੱਤ ਸੌ ਚੁਤਾਲੀ ਕਿਹਾ ਮੈਂ।
ਤਾਂ ਹੀ ਸੁਣ ਸੁਣ ਜਿਸ ਤੇ ਖੜਕਦੇ ਆਉਂਦੇ ਤੇ ਹੁਣ
ਚੌਂਚਰੇ ਤੇ ਖੜਕਦੇ
ਸੁਣ ਸੁਣੀ ਖੜਕਦੇ ਆਉਂਦੇ ਤੇ
ਸਾਡੇ ਤਾਂ ਦੂਆ ਟਰੈਕਟਰ ਦਬਦਾ ਤੇ ਦੂਆ ਟਰੈਕਟਰ ਦਬਦੇ ਤੇ
ਹੈ।
ਇਹ ਚ ਅੱਠ ਸੌ ਪਚਵੰਜਾ ਦਾ ਇੰਜਣ ਆ।
ਇਹ ਨਹੀਂ ਦਬਦਾ ਤਾ।
ਵਧੀਆ ਹੀ ਹੈ।
ਹਾਂ,
ਹਾਂ, ਕੱਲਾ ਹੀ ਖਿੱਚਦਾ ਤਾ।
ਆਹੋ
ਕੱਲ ਜੱਗੇ ਨੇ ਗੇਰ ਪਾਇਆ ਦਾ, ਕਹਿੰਦਾ ਰੁਕਣੇ ਵਾਲਾ ਆਵੇ, ਕਹਿੰਦਾ ਬੰਨ ਚੜਾਉਣ ਨੂੰ ਕਰੇ
ਨਾਲੇ ਇੱਕ ਹੋਰ ਆ,
ਹੈਂ,
ਵੀ ਹੋਰ ਲੈ ਕੇ ਜਾਂ ਤੇ ਉੱਪਰ।
ਇੱਕ ਹੋਰ ਆ ਗੱਲ, ਇਹ ਸਾਰਿਆਂ ਦੇ ਰੇਤੇ ਨੂੰ ਬਹੁਤ ਕਾਮਯਾਬ ਆ, ਮਿੱਟੀ ਨੂੰ।
ਪਾਉ ਸਵਰਾਜ ਦਾ ਟਰੈਕਟਰ ਹੀ ਕਾਮਯਾਬ ਹੈ।
ਸਵਰਾਜ ਰੇਤੇ ਮਿੱਟੀ ਨੂੰ ਟਰਾਲੀ ਪਰ ਨਾ ਨਦੀਆਂ 'ਚ ਦੇਖਿਆ ਅਸੀਂ, ਭੱਠੇ ਵਾਲੇ ਭੱਠੇ ਵਾਲੇ ਦੇਖੇ, ਸੱਤ ਸੌ ਚੌਵੀ ਹੁੰਦੇ ਤੇ ਅੱਗੇ ਤਾਂ, ਹੁਣ ਤਾਂ ਅੱਠ ਸੌ ਪਚਵੰਜਾ ਬੜੇ ਆ ਗਏ ਚੁਆਲੀ, ਪਹਿਲਾਂ ਸੱਤ ਸੌ ਚੌਵੀ ਜਦ।
ਹਾਂ, ਪਹਿਲਾਂ ਵੀ ਦੇਖੋ ਸਕਾਟ, ਇੱਕ ਸਕਾਟ ਟਰੈਕਟਰ। ਹਾਂ, ਸਕਾਟ ਦਾ ਵੀ ਇਹੀ ਆ, ਤੋਰਾ ਘੱਟ ਹੈ ਤੋਰ।
ਹਾਂ, ਤੋਰਾ ਘੱਟ ਆ।
ਜਿਹੜੇ ਦੂਏ ਜਿਹੜੇ ਹੁੰਦੇ ਗੇੜੇ ਜ਼ਿਆਦਾ ਸਾਲੇ ਮਿੱਟੀ ਕੱਢ ਦਿੰਦੇ ਆ
ਇੱਕ ਹੋਰ ਦੇਖ ਲਈ, ਕਹਿੰਦਾ ਜਿੰਨੇ ਬਾਈ ਰੇਤੇ ਜੇ ਵਿੱਚ ਜੇ ਟਰਾਲੀ ਚਲਾਉਣੀ ਆ, ਟਾਇਰ ਬਹੁਤੇ ਪੂਰੇ ਗੁੱਡੀ ਨਹੀਂ ਚਾਹੀਦੀ, ਉਹ ਛੇਤੀ ਪੜਦੇ।
ਨਾ, ਉਹ ਫਿਰ ਪੱਟ ਦਿੰਦੇ ਆ, ਉਹ ਗੇੜਾ ਜ਼ਿਆਦਾ ਚੱਲਦੇ ਆ।
ਕਹਿੰਦਾ ਥੋੜੀ ਗੁੱਡੀ ਹੋਵੇ ਸਾਫ ਜੇ ਦੀ, ਕਹਿੰਦਾ ਅੱਧੀ ਕੀ ਨਹੀਂ ਇੰਨੇ ਸਾਫ ਵੀ ਨਹੀਂ, ਅੱਧੀ ਕੁ ਗੁੱਡੀ ਹੋਵੇ ਕਹਿੰਦਾ।
ਸਾਫ ਜੇ ਉਹ ਜਮਾ ਹੀ ਸਾਫ ਹੈ ਉਹ ਸਾਲੇ।
ਉਹ ਕਹਿੰਦਾ ਬਹੁਤ ਵਧੀਆ ਚੱਲਦੇ ਆ।
ਗੱਲ ਸਹਿਜ ਦੇ ਲੈ, ਕੱਲੇ ਹੀ ਚੜਾਈ ਗਿਆ ਬੰਨ ਨੂੰ ਟਰੈਕਟਰ।
ਉਹ ਉਹਦੇ ਕਿਹੜੇ ਟਾਇਰ ਹੈਗੇ ਆ, ਉਹ ਵੀ ਘਸੇ ਪਈ ਆ,
ਅੱਧਾ ਵੀ ਹੋ ਚੱਲ ਜਾਂਦਾ, ਉਹਦੇ ਵੀ ਟਾਇਰ ਕੱਟੇ ਆ,
ਕੱਟੇ ਆ,
ਘਸੇ
ਟਾਇਰ ਵੀ
ਯਾਨੀ
ਪਈ ਆ।
ਕੱਟੇ।
ਕਿ ਬਹੁਤੇ ਨਹੀਂ ਹੋਣੇ ਚਾਹੀਦੇ।
ਇੱਕ ਉਹਦੀ ਟਰਾਲੀ ਦਾ ਡਾਲਾ ਵੀ ਨਹੀਂ ਤਾ,
ਆਹੋ, ਉਹਦਾ ਫਰਕ ਪੈਂਦਾ।
ਪੇਟੀ ਮੂਹਰੇ ਪਾਉਂਦਾ, ਟਰਾਲੀ ਦਾਬੂ ਰਹਿੰਦੀ ਸੀ, ਟਰੈਕਟਰ ਜ਼ੋਰ ਵੱਧ ਮਾਰਦਾ ਤਾ।
ਹੂੰ,
ਆਹੋ, ਮੂਹਰੇ ਨੂੰ ਧੱਕਾ ਪੈਂਦਾ ਤਾ ਉਹਨੂੰ ਟਰਾਲੀ ਨੂੰ।
ਤੈਂ ਕਾ ਟਰੇਲੇ ਸਿੱਟੀਆਂ ਤੈਂ
ਕਿਆ ਮੇਰੇ ਤਾਂ ਇੱਕੇ ਸੀਟ ਹੋਈ ਆ।
ਇੱਕ
ਇੱਕੇ ਏਰੀ ਸਾਲੀ ਕਾਹਦੇ
ਇੰਨੇ ਚ ਧਾਰ ਹੋ ਗਈ। ਪੁੱਛ ਲਾ।
ਫੇਰ ਐਡਾ ਟਰੈਕਟਰ ਨਹੀਂ ਫਿਰ ਤਾਂ ਕਾਹਦੇ ਹੋ ਗਈ ਹੁਣ ਭਰ ਲੈਂਦਾ ਕੋਠੀ ਜੋਗਾ ਭਰਤ।
ਨਾ ਇੱਥੇ ਇੱਕ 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 ਗੇਅਰ ਦੀ
ਚਲੋ ਲੱਗ ਗਿਆ ਕਰਨ ਤੇਰਾ ਟੋਚਨ ਲੱਗ ਗਿਆ ਹੁਣ।
ਉਹ
ਟੋਚਨ ਲੱਗਿਆ ਤਾਂ ਅੱਜ ਮੈਂ ਪਾਣ ਲੜੋਕਾ ਪਾਇਆ।
ਟੋਚਨ ਵੀ ਤਾਂ ਪਾਉਣਾ ਕਿਸੇ ਨੇ ਯਾਰ।
ਅਰਜਨ ਖਿੱਚਿਆ ਮੈਂ, ਦੋ ਤਾਂ ਅਰਜਨ ਖਿੱਚੇ, ਫਿਰ ਅੱਠ ਸੌ ਪਚਵੰਜਾ ਖਿੱਚਿਆ, ਫਿਰ ਚੱਲੀ ਗਿਆ।
ਅੱਜ ਮੀਂਹ ਆ ਗਿਆ ਵਾ, ਉਹਦਾ ਫਿਰ ਮੀਂਹ ਆ ਗਿਆ।
ਮੀਂਹ ਕਾਤੇ ਹੈਗਾ ਚੱਲੀ ਆ ਤੇ ਕੰਮ ਮੀਂਹ 'ਚ ਚੱਲੀ ਆ, ਮੀਂਹ 'ਚ ਚੱਲੇ ਆ ਉਹ ਜੇ ਦੋ ਦੋ ਟਰੈਕਟਰ ਤਿੰਨ।
ਮੀਂਹ ਦੇ ਬਾਅਦ ਕਿੱਥੇ ਚੱਲਿਆ ਥੋੜਾ ਉਹ ਪੱਟ ਲੈ ਚੱਲੇ ਮੀਂਹ ਮੈਂ ਥਲਿਆ
ਆਹੋ,
ਮੀਂਹ ਇਹਨੇ ਲਿਆਤਾ, ਉਹ ਮੀਂਹ ਇਹਨੇ ਲਿਆਤਾ, ਇਹ ਜ਼ੋਰ ਜ਼ਿਆਦਾ
ਮੀਂਹ ਮੈਂ ਤਾਂ ਉਰੇ ਆ ਕੇ ਜਦ ਮੀਂਹ ਦੇ ਬਾਅਦ। ਆਹੋ ਫਿਰ ਜ਼ੋਰ ਜ਼ਿਆਦਾ ਮਾਰਤਾ ਉਹਨੇ,
ਉਹ ਜਾਂਬੀ ਬਾਬਾ, ਉਹ ਜਾਂਬੀ ਬਾਬਾ ਨੇ ਵੀਰਾ ਤਾਰ ਥੱਲੇ
ਮਾਰਤਾ, ਜ਼ੋਰ ਜ਼ਿਆਦਾ ਮਾਰਤਾ। ਇੰਨੇ ਨੂੰ ਬੱਦਲ ਫਟ ਗਿਆ, ਜਿੰਨੇ ਨੂੰ ਹੀ
ਇੰਨੇ ਬੱਦਲ ਫੜ ਕੇ ਥੋੜਾ ਇੱਧਰ
ਕੰਮ ਬਦਲ ਬਰਨੇ ਵਾਲੀ ਤਾਂ।
ਫਟਿਆ ਬਾਈ ਦਾ ਬੱਦਲ ਹੋਰ ਕਹਿੰਦਾ ਕਸਰ ਦੀ।
ਤੂੰ ਕਿੱਥੇ ਤੋਂ?
ਮੈਂ ਤਾਂ ਬੰਨਾ ਭਰੀ ਜੀ।
ਜਦ ਮੀਂਹ ਪੈਂਦੇ ਚ
ਮੀਂਹ ਪੈਂਦੇ ਚੁੱਥੀ ਦੇ
ਲੈ
ਤੂੰ ਦਿਨ ਤੈਨੂੰ ਦੱਸਦਾ ਤਾਂ ਮੈਂ ਹੁਣ ਚੋਈ ਮੈਂ ਧੋ ਕੇ ਤੇ ਲਿਆ ਤਾ ਟਰੈਕਟਰ।
ਆ ਚੂਈ ਦਾ ਵਧੀਆ ਧੋਣੇ ਨੂੰ।
ਮੈਂ ਉੱਥੇ ਧੋ ਲਿਆ ਤਾ।
ਕਿਹੜਾ ਧੋਤਾ ਇਹਨੇ ਸਲੇ ਨਾਲ? ਜਿੱਥੇ ਪੈਰ ਰੱਖੇ ਉੱਥੇ ਗਾਰਾ ਪਿਆ, ਮੈਂ ਸਵਾਰ ਕੇ ਧੋਤਾ ਲਿਆਉਂਦਾ ਹੁਣ। ਇੱਥੇ ਨੂੰ ਕੱਢ ਲਿਆ ਵਾ।
ਉੱਥੇ ਪਾਣੀ ਨਹੀਂ ਪੈਂਦਾ।
ਸਤਿ ਸ੍ਰੀ ਅਕਾਲ।
ਆਹੋ, ਫਿਰ ਉਹੀ ਗੱਲ ਹੈ ਤਾਂ ਹੋਰ ਉੱਪਰ ਚੜ ਕੇ ਇਹਨੇ ਪੈ ਨਹੀਂ ਪਕੜੋ ਮਾਰੇ ਜੇ ਸੱਪ ਆ ਗਿਆ ਕੋਈ ਚੋਈ ਚ।
ਲੈ ਸੱਪ ਵੀ ਆ ਜੂਗਾ।
ਨਹੀਂ ਉਹ ਬਾਈ ਉੱਥੇ ਪਾਣੀ ਨਹੀਂ ਪੈਂਦਾ।
ਕਹਿੰਦਾ ਸੱਪ ਦੇ ਸੱਪ ਲੜੂਗਾ, ਇਹਨੂੰ ਉਹ ਕੰਮ ਆਇਆ।
ਇੰਨਾ ਕੁ ਤਾਂ ਘਰ ਵੀ ਧੋ ਹੋ ਜਾਂਦਾ। ਆਪਾਂ ਤਾਂ ਮੋਟਾ ਉੱਪਰ ਉੱਪਰ ਤੋਂ ਧੋਣਾ ਦਾ ਜਿੱਥੇ ਲਿਬੜਦਾ।
ਉੱਥੇ ਸੱਪ ਕਿੱਥੇ ਤੇ ਆ ਜੂਗਾ ਪਾਣੀ ਮਤੇ
ਹੂੰ।
ਆਪਣਾ ਹੁਣ ਦੋ ਇੱਕ ਬਾਲਟੀ ਪੈ ਜੂ ਕਿੱਥੇ, ਹੋਰ ਕਿਉਂ ਹੋਣਾ।
ਹੈ?
ਬਾਲਟੀ ਕੀ ਪੈਣੀ ਹੈ, ਬਾਲਟੀ ਕੀ ਪੈਣੀ ਹੈ ਪਾਣੀ ਦੀ।
ਲੈ ਬਾਲਟੀ ਤੂੰ ਮੇਰੀ ਗੱਲ ਉੱਥੇ ਖੜਾ ਹੁੰਦਾ, ਹੱਥ ਨਾਲ ਮਾਰਦਾ ਪਾਣੀ, ਸਾਰੀ ਉਹਦੀ ਮਿੱਟੀ ਉਤਰ ਜਾਣੀ ਸੀ।
ਚੱਲ ਕੋਈ ਨਾ, ਕੱਲ ਨੂੰ ਮੋਟਰ ਪਤਾ ਧੋ ਕੇ ਲੈ ਕੇ ਆਉਂਗਾ। ਲਾਈ ਹੋਈ ਦੂਈ ਬਿਜਲੀ ਵਾਲੀ।
ਧੋ ਲਾ ਉਹਨੂੰ ਚੰਗੀ ਤਰ੍ਹਾਂ ਧੋ ਕੇ ਖੜਾ ਦੇ ਜੇ ਨਹੀਂ ਵਰਤਣਾ ਹੁਣ, ਜੇ ਵਰਤਣਾ ਤਾਂ ਵੱਖਰੀ ਗੱਲ ਆ।
ਬਸ ਤਾਂ ਚੱਲੀ ਜਾਣਾ ਉਹਦਾ ਤਾਂ ਕੰਮ। ਹਜੇ ਖੇਤ ਬਣੇ ਆ, ਮੂਲੀਆਂ ਬੀਜਣੀਆਂ,
ਆਹ ਕੱਦੂ ਕਰਨਾ ਇਹਨੇ ਇਹਨੇ ਕੱਦੂ ਕਰਨਾ ਹੁਣ,
ਹੁਣ ਕਿਹੜਾ ਖੇਤ ਵਾਹ ਹੋਣੇ ਸਾਲਿਆ ਹਲੇ?
ਮੂਲੀਆਂ ਬੀਜਣੀਆਂ ਮੈਂ।
ਕੱਦੂ ਕਰਨਾ, ਕੱਦੂ ਕੱਦੂ ਕਰਨਾ ਇਹਨੇ,
ਕਹਿੰਦਾ ਮੂਲੀਆਂ ਬੀਜਣਾ ਹਲੇ ਪੰਦਰਾਂ ਦਿਨ ਤਾਂ ਉਹੀ ਨਹੀਂ ਬੱਤ ਆਉਣੇ ਖੇਤ।
ਦਸ ਕੁ ਦਿਨ ਖੜ ਜਾਂਦੇ, ਸਾਡੇ ਜਦੀ ਸੁੱਕ ਜਾਂਦਾ ਹੈ। ਹੈ ਖੇਤ ਇਹੋ ਜਿਹੀ ਹੈ।
ਕੱਦੂ ਕਰਨਾ ਇਹਨੇ ਹੁਣ।
ਕਿਹੜਾ ਖੇਤ
ਉਹ ਜਿਹੜਾ ਇੰਜਨ ਕੋ ਗੱਬੇ ਜੀ ਹੈ।
ਲੈ ਕੇ ਕਿੱਥੇ ਨੂੰ ਜਾਊਂਗਾ?
ਕਿਆ ਹੈਗੀ ਜਗ੍ਹਾ ਹੈ? ਅਸੀਂ ਉੱਥੇ ਨਾ ਮੋਟਰਸਾਈਕਲ ਵਾੜਦੇ ਆ, ਰੇਹੜੀ ਪਾ ਕੇ ਕੱਖ ਵੱਢ ਕੇ ਲੈ ਕੇ ਆਉਂਦੇ ਆ।
ਤਾਂ ਤਾਂ ਲੱਗ ਕਿੱਥੇ ਨੂੰ ਰਸਤਾ ਕਿੱਥੇ ਆ?
ਉੱਥੇ ਨੂੰ ਕਿੱਥੇ ਰਸਤਾ?
ਬੂਟੇ ਜਿਹੇ ਨੂੰ ਉੱਥੇ ਇੱਕ ਪਾਈ ਆ
ਪਰਾਂ ਨੂੰ ਆਉਂਦਾ ਇਹ, ਉਹ ਤੇਰਾ ਉਹਦੀ ਮੋਟਰ ਕੋਲ ਨੂੰ ਘੁੰਮ ਕੇ ਰਾਜੀ ਦੀ ਕੋਲ ਨੂੰ।
ਉਹ
ਪੋਲ ਕੋਲ ਨੂੰ
ਉਹਦੀ ਵੱਲੋਂ ਸ਼ੇਰੀ ਵਾਲੀ ਵੱਲੋਂ।
ਹਾਂ, ਉੱਥੇ ਲਾਏ ਰਾਜੀ, ਉੱਥੇ ਬੂਲਰ ਆ ਜਾਂਦੇ ਗਾਂ ਪਈ ਤੇ ਗਾਂ
ਉਧਰ ਨੂੰ ਆਉਂਦਾ।
ਹਾਂ, ਸਾਰੀ ਪਪੂਲਰ ਆ ਦੋ ਹੀ ਕਿੱਲੇ।
ਉੱਥੇ ਵੀ ਲਿਆਉਂਦਾ ਹੋਣਾ ਰੇੜੀ ਗਾਂ ਹੈ।
ਖਾਲੀ ਤਾਂ ਹੈ ਉੱਥੇ।
ਵਾਹ ਵਾ ਬੂਟੇ ਹੀ ਐ।
ਉਹ ਤਾਂ ਤੂੰ ਸਮਝ ਗਿਆ ਸੀ, ਤੂੰ ਦੱਸਤਾ
ਆਹੋ।
ਨਾ ਹੁਣ ਤਾਂ ਨਹੀਂ ਜਾਂਦਾ ਹੋਣਾ, ਹੁਣ
ਸਹੀ।
ਕਿਆ ਮੈਂ ਗਿਆ, ਮੈਂ ਆਪ ਨਹੀਂ ਗਿਆ, ਮੈਂ ਆਪ ਨਹੀਂ ਗਿਆ, ਕੱਖੇ ਵੱਢ ਤੇ ਸਾਰੇ।
ਤਾਂ ਲੋਟ ਆਹੋ, ਫਿਰ ਸੁੱਕੇ ਸੁੱਕੇ ਜਾਇਆ, ਹੁਣ ਕਿੱਥੇ ਤਾਂ ਨਹੀਂ ਜਾਣਾ ਹੋਣਾ।
ਹੁਣ ਕਿਆ ਪਾਉਂਦਾ? ਹੁਣ ਕਿਆ ਪਾਉਂਦਾ?
ਹੁਣ ਕਿਆ ਤੂੜੀ ਚੱਲਦੀ ਹੈ, ਅਚਾਰ ਦੀ ਗੱਠ ਲੈ ਕੇ ਆਉਂਗੇ,
ਜਿੰਨਾ ਕੁ ਪਾਣੀ ਘਟਿਆ ਤਾਂ ਅੱਜ ਫੇਰ ਨਹੀਂ ਕਰਤਾ ਇਹਨੇ।
ਮੈਂ ਸੋਹਣੀ ਚੋਈ ਹਟ ਗਈ ਸੀ, ਉਮੀਦ ਸੀ ਵੀ ਚਾਰ ਪੰਜ ਦਿਨ ਤੱਕ ਖਾਲੀ ਹੋ ਜੂ ਖੇਤ ਬਿਲਕੁਲ।
ਅਚਾਰ ਲੈ ਕੇ ਆਉਂਗੇ ਹੁਣ ਤਾਂ।
ਅੱਜ ਸੋਹਣਾ ਪੈ ਗਿਆ ਫੇਰ। ਚੱਲ ਲਿਆ ਚਾਰ ਜਿਹੜਾ ਕੋਈ ਲਿਆਉਣਾ ਸਾਲਾ, ਚਾਰ ਵੀ ਤੂੜੀ ਗਲੇ ਪੈਣਾ।
ਇਹ ਵੀ ਹੁਣ ਹਟ ਜਵੇ, ਹਟ ਜਵੇ ਬਹੁਤ ਆ।
ਹਾਂ, ਅਚਾਰ ਵੀ ਤੂੜੀ ਗਲੇ ਪੈਣਾ। ਐਤਕੀ ਤੂੜੀ ਦਾ ਰੇਟ ਵੀ ਵਧੂਗਾ ਹੁਣ।
ਤੂੜੀ ਹੈਗੀ ਮੇਰੇ ਕੋਲ।
ਭਰਾਵਾ ਡੰਗਰਾਂ ਮੂਹਰੇ ਨਹੀਂ ਅੜਦਾ ਕੁਛ ਵੀ। ਜਾਂ ਖਾਣੇ ਆ ਨਾ ਡੰਗਰਾਂ ਨੇ, ਫਿਰ ਜਾਂ ਡੰਗਰ ਵੱਧ ਹੁੰਦੇ ਆ।
ਹੈਗੀ ਆ।
ਉਹ ਤੂੜੀਓ ਖਾਂਦੇ ਸਾਲੇ ਦਸ ਪੰਦਰਾਂ ਦਿਨ, ਮਹੀਨਾ ਉਹ ਚੱਲਿਆ ਤੂੜੀਓ ਖਾਂਦੇ, ਹੁਣ ਹੋਰ ਕਿਆ ਖਾਂਦੇ ਆ?
ਹਾਂ, ਫਿਰ ਤੂੜੀ ਭੱਜਦੀ ਜਾਂਦੀ ਆ ਤੂੜੀ ਵੀ,
ਹਾਂ।
ਜਾਂ ਤਾਂ ਆਇਆ ਕਹਿੰਦਾ ਕਹਿੰਦਾ ਐਤਕੀ ਇਹ ਦੋ ਸਾਲਾਂ ਦੀ ਤੂੜੀ ਇਹ।
ਐਂ ਦੇਖ ਲੈ ਤੂੰ। ਹੂੰ।
ਹਾਂ, ਇਹ ਤਾਂ ਮੈਨੂੰ ਲੱਗਦਾ ਸਾਲ ਦੀ ਵੀ ਨਹੀਂ ਹੈਗੀ।
ਉਹ ਦੇਖ ਉਧਰ ਪੈ ਗਈ ਸਨੈਪ।
ਪੈ ਗਈ।
ਤੂੰ ਵੀ ਪਾ ਦੇਗਾ ਸਨੈਪ, ਚਲਾ ਲਾ।
ਮੇਰੇ ਕੋਲ ਸਨੈਪ ਨਹੀਂ ਚੱਲਦੀ ਜੀ, ਬਸ ਇਹਦੇ ਵਿੱਚ ਇਕੱਲਾ YouTube ਚੱਲਦਾ ਜੀ।
ਹਾਂ, ਦੇਖ ਲਾ, ਰੋਜ਼ ਪਾ ਦੀ ਜਾਏਗਾ ਸਨੈਪਾਂ ਜੀਆਂ ਜਿੱਕਣਾ ਪਾਉਂਦੀ ਆ ਇਹ, ਪਤਾ ਨਹੀਂ ਕਿਆ ਸਿਸਟਮ।
ਹੁਣ ਇਹਨਾਂ ਵਾਲੀ ਆਦਤ ਪਈ ਨਹੀਂ, ਬਸ ਫਿਰ ਫਿਰ ਹੋ ਗਿਆ ਕੰਮ।
ਲੈ ਚੱਲ,
ਲੈ ਫੇਰ ਕੰਮ ਹੋ ਲਿਆ, ਹੁਣ ਤਾਂ ਸਾਲਾ ਖੂਹ ਭਰਦਾ
ਸਨੈਪਾਂ ਸਨੈਪਾਂ ਹੀ ਪਈ ਜਾਣੀਆਂ।
ਕੱਖ ਦਾ ਵੜਦਾ ਨਹੀਂ ਵਾਲਾ ਕਹਿੰਦਾ, ਦੇਖ ਲੈ।
ਯਾ। ਉਹ ਦੂਆ ਵਿਚਾਰਾ ਵੱਢੇ ਨਾ ਵੱਢੇ ਇਹਦਾ ਭਾਈ ਟੱਕਾ ਹੀ ਤੋੜਦਾ ਇਹ ਹੈ ਗਿਆ।
ਹਾਂ, ਮੇਰਾ ਨਾਮ ਲੈਂਦਾ ਬਈ, ਮੈਂ ਗੈਲ ਹੀ ਜਾਂਦਾ।
ਉਹ ਬਾਤ ਕਰ, ਤੈਨੂੰ ਬੁਲਾਉਣ ਆਉਂਦਾ ਪਹਿਲਾਂ ਉਹ ਗਿਆ ਕਿਆ?
ਉਹਨੇ ਚੱਕ ਰਖਾਣੀ ਆ, ਮੈਂ ਵੱਢਣੇ ਆ, ਮੈਂ ਵੱਢਣੇ, ਉਹਨੇ ਚੱਕ ਰੱਖਣੇ ਆ।
ਅੱਛਾ ਲੈ
ਫਰਕ ਨਹੀਂ ਹੈਗਾ।
ਸੁਣ ਗੱਲਾਂ ਸੁਣ ਲੈ ਇਹਦੀਆਂ।
ਤੈਨੂੰ ਟੋਲ ਦਾ ਫਿਰੀ ਜਾਂਦਾ ਉਹ।
ਤੂੰ ਤਾਂ ਫਰੀ ਫਿਰ ਮੈਂ- ਬਈ ਮੈਂ ਮੈਂ ਕਿਹਾ
ਇਹ ਡਿਮਾਂਡ ਜ਼ਿਆਦਾ।
ਹੈ
ਮੈਂ ਮੈਂ ਇੱਕ ਵਾਰ ਆ ਕੇ ਕਹਿ ਦਿੰਦਾ, ਮੈਂ ਕਿਹਾ ਬਈ ਚੱਲ ਕੱਖ ਵੱਢਣ ਚੱਲੀਏ, ਫਿਰ ਜੇ ਨਹੀਂ ਜਾਣਾ ਫਿਰ ਤਾਂ ਆਪਾਂ ਅਲੋ-
ਉਹ ਕਹਿੰਦਾ ਚੱਲ ਫਿਰ ਕਹਿੰਦਾ ਭਾਈ ਸਹੀ ਚੱਲੂਗੇ ਫਿਰ ਵੱਢ ਲੈ ਭਾਈ, ਮੈਂ ਚੱਕ ਲਿਆਉਂਗਾ। ਹੋਰ ਕਿਆ।
ਬੋਲਣਾ ਇਹ ਆਈ ਦੇ ਦੂ ਉਹਨੂੰ।
ਅਲੋਪ ਹੋ ਜਾਂਦਾ ਫਿਰ ਮੈਂ।
ਦੇ ਨਹੀਂ ਸਕਦਾ।
ਦੱਸਿਆ ਕਿਆ ਕਰਦਾ? ਮੈਂ ਚੱਲ ਗਈ ਕੋਲ, ਚੱਲ ਚੱਲ, ਉਹ ਫੋਨ ਜ਼ਿਆਦਾ ਚਲਾਉਂਦਾ।
ਉਹ ਸਾਊ ਆ ਉਹ।
ਸਾਊ ਨਹੀਂ ਹੈਗਾ ਉਹ।
ਸਾਊ ਸੂ ਕੋਈ ਨਹੀਂ ਹੈਗਾ, ਹਾਂ।
ਹਾਂ, ਸਾਊ ਹੈ ਯਾਰ, ਮੈਨੂੰ ਤਾਂ ਸਾਊ ਲੱਗਦਾ ਤੇਰੇ ਨਾਲ ਤਾਂ।
ਆ ਉਹ ਸਾਊ ਆ ਤੇਰੇ ਕਹੇ ਤੇ ਲੱਗਦਾ ਨਹੀਂ, ਉਹ ਸਾਰਿਆਂ ਨਾਲੋਂ ਉੱਪਰ ਆ ਉਹ, ਬੜਾ ਸਭ ਤੋਂ ਸਾਊ ਆ ਇਹਨਾਂ ਚ।
ਹੈਂ?
ਮੈਂ ਜਦ ਮੈਂ ਕਹਿੰਦਾ ਹੁੰਦਾ ਕੱਖ ਵੱਢਣਾ, ਜਦ ਜਾਂਦਾ ਨਹੀਂ।
ਨਹੀਂ, ਮੈਨੂੰ ਤਾਂ ਆਇਆ ਸਾਲਾ ਸਾਊ ਸਾਊ ਲੱਗਦਾ।
ਉਹ ਹੈ, ਉਹ ਵੀ ਊਂ ਸਾਊ ਆ।
ਹਾਂ,
ਹੁਣ ਇਹ ਤੈਨੂੰ ਸਾਊ ਲੱਗਦਾ
ਇਹਦਾ ਥੋੜਾ ਖਰਾਬ ਹੈ ਇਹ।
ਬਾ ਫਿਰ।
ਤੇ ਤੁਹਾਡਾ ਕਹੇ ਨਹੀਂ ਲੱਗਦਾ, ਮੈਨੂੰ ਦੱਸ ਖਰਾਬ।
ਮੈਂ ਤਾਂ ਉਹ ਕਹਿੰਦਾ ਵੀ ਸਭ ਸਭ ਤੋਂ ਜਤਰ ਇਹ ਹੈ, ਇਹ ਸਭ ਤੋਂ ਜਤਰ ਇਹ ਹੈ।
ਮੈਨੂੰ ਦੱਸ, ਮੈਂ ਤੈਨੂੰ ਖਰਾਬ ਲੱਗਦਾ?
ਹਾਂ, ਤੂੰ ਖਰਾਬ ਹੈ, ਤੂੰ ਤਾਂ ਕਹਾਣੀ ਮੰਨਦਾ ਜਦ। ਹਾਂ,
ਕੱਖ ਵੱਢੀ ਦੇ ਆਪਣੇ ਦੋ ਦਿਨ ਦੇ ਇਕੱਠੇ ਵੱਢ ਲਿਆਈ ਦੀ ਆ, ਤਿੰਨ ਦਿਨ ਦੇ।
ਉਹ ਮੈਂ ਬਾਈ ਜੀ ਦੋ ਦਿਨ ਦਾ ਇਕੱਠੇ ਹੀ ਵੱਢ ਕੇ ਲੈ ਕੇ ਆਉਂਦਾ।
ਹੁਣ ਮੈਂ ਉੱਥੇ ਲੱਤੇ ਵੀ ਅੱਜ ਗਿਆ, ਮੈਂ ਤਿੰਨ ਦਿਨ ਦੇ ਕੱਖ ਵੱਢ ਲਿਆ ਆ। ਹੁਣ ਤਿੰਨ ਦਿਨ ਨਹੀਂ ਝੋਂ ਆਪਣੀ, ਤਿੰਨ ਦਿਨ ਬਾਅਦ ਜਾਣਾ।
ਵੱਢ ਕੇ ਤਾਂ ਅਸੀਂ ਦੋ ਦਿਨ ਦਾ ਇਕੱਠੇ ਹੀ ਲੈ ਕੇ ਆਉਂਦੇ।
ਲੈ ਕੇ ਖੜੀ ਕਰਤੀ ਦੀ ਆ ਮੱਕੀ, ਬਸ ਪਾਈ ਜਾਊਗੀ ਪੁੱਤ ਤੇ।
ਅਹ ਘੰਟਾ ਘੰਟੇ
ਨਹੀਂ ਹਰੀ ਹੈ।
ਬਹੁਤ ਵਧੀਆ ਹਰੀ ਮੱਕੀ,
ਚੱਲਦੇ, ਅੱਧਾ ਘੰਟੇ ਬਾਅਦ ਚੱਲਦੇ, ਅੱਧੇ ਘੰਟੇ ਬਾਅਦ ਇੱਕਣਾ ਕਰੀ
ਸੌ ਸਾਫ ਆ ਜਾਣੀ।
ਸਾਫ
ਜਾਂਦੇ।
ਬਹੁਤ ਠੀਕ ਹੈ।
ਲਾਈਨਾਂ ਵਿੱਚ ਆ, ਸਾਫ ਮੱਕੀ ਐ ਏਡੀ ਏਡੀ ਆ।
ਕਿੰਨੀ ਖੜੀ ਹੈ?
ਕਿੱਲਾ ਤਾਂ ਚਾਰ ਪੰਜ ਗਿਆਰੇ ਤੋਂ ਵਾਢਾ ਲੱਗ ਗਿਆ, ਦੋ ਗਿਆਰੇ ਰਹਿ ਗਏ ਇੱਕ।
ਇੱਕ ਇੱਕ ਤੂੰ ਲਾਇਆ ਵਾ ਹੋਣਾ, ਇੱਕ ਨੂੰ ਇਹਨਾਂ ਨੇ ਲਾਇਆ ਹੋਣਾ, ਇਹਨਾਂ ਦੋ।
ਹਾਂ, ਦੋ ਨੂੰ ਤਿੰਨ ਚਾਰ ਨੂੰ ਹੋਰ ਲੱਗਿਆ, ਪਤਾ ਨਹੀਂ ਕਿਹਨੇ ਕਿਹਨੇ ਲਾਇਆ, ਇਹ ਨਹੀਂ ਮੈਨੂੰ ਪਤਾ।
ਠੀਕ ਹੈ, ਵਧੀਆ ਹੈ।
ਚਾਰ ਗਿਆਰਾਂ ਨੂੰ ਬਸ ਵੀਹ ਕੁ ਦਿਨ ਹੋਰ ਲੰਘ ਜਾਣੇ, ਇੰਨੇ ਬਹੁਤ ਆ।
ਬਹੁਤ ਆ।
ਜਦ ਹੀ ਬਰਸੀਨ ਸ਼ੁਰੂ ਹੋ ਜਾਣਾ।
ਦਸ ਕੁ ਦਿਨ ਨਿੰਬੂ ਬਾਜਰਾ ਆਏਗਾ।
ਉਹ ਤਾਂ ਮੈਂ ਇਹਨੇ ਕੰਮ ਖਰਾਬ ਕਰਨਾ ਸੀ, ਲੋਕਾਂ ਨੂੰ ਧਾਨ ਝਾੜ ਲੱਗ ਜਾਣਾ ਤੈਨੂੰ ਜਿਹਨੇ ਪੱਕ ਗਏ, ਪਰਾਲੀ ਚੱਲ ਪੈਂਦੀ ਆ। ਹੋ
ਹਾਂਜੀ
ਹਾਂ, ਪਰਾਲੀ ਪਾਈ ਆ ਹਰੀ ਦੀ।
ਚੱਲ ਪਰਾਲੀ ਚੱਲ ਪੈਂਦੀ ਹਰੀ ਵਿੱਚ ਦੇ ਝੂਟੇ ਵੱਢ ਪੁੱਟ ਕੇ ਸਰੀ ਜਾਂਦਾ ਫਿਰ ਮਾੜੀ ਮੋਟੀ ਹਰੀ ਚ।
ਜਿੱਦਣ ਇੱਥੇ ਕਹਿੰਦੇ ਵੱਢਣੀ ਮਸ਼ੀਨ, ਕਹਿੰਦੇ ਵੱਢਣੀ ਆ ਉਹ
ਆਹੋ, ਫਿਰ ਉਹ ਪਰਾਲੀ ਵੱਢ ਹੋਣੀ ਸੀ ਇੰਨੇ ਨੂੰ।
ਹਾਂਜੀ।
ਸਰਨੇ ਦੀ, ਉਹ ਪਰਾਲੀ ਹਰੀ ਹੋਣੀ ਹੈ ਬਾਸਮਤੀ ਦੀ।
ਹਾਂ, ਹੋਰ
ਬਸ ਦੇਖੀ ਖੇਤ ਸਾਫ਼ ਹੋ ਜਾਣੇ ਚਾਰ ਦਿਨ ਚ।
ਜਦ ਤੇ ਫਿਰ ਦੁਸਹਿਰੇ ਨੂੰ ਅਸੀਂ ਲੈ ਕੇ ਗਏ ਤੇ ਤੁਹਾਡੇ ਵਾਲੀ ਰੇਹੜੀ।
ਉਹ ਬਾਬਾ ਫੇਰ ਵੀ ਤਾਂ ਸਾਫ ਹੋਊਗੇ, ਅੱਗੇ ਡੰਗਰ ਬਹੁਤ ਹੁੰਦੇ, ਡੰਗਰ ਘੱਟ ਗਏ ਪਰ ਅੱਗੇ ਤਾਂ ਮੈਂ ਕਹਿੰਦਾ ਤੂੰ ਤਾਂ ਗੇੜਾ ਹੀ ਤਾਂ ਪੈਣ ਦਿੰਦੇ ਨੇ ਜਿਹੜੇ ਆਂਦੇ ਤੇ।
ਹਾਂ, ਇਹ ਤਾਂ ਹੈ। ਮੇਰੇ ਕੋਲ ਵੀ ਦਸ ਪੰਦਰਾਂ ਡੰਗਰ ਹੁੰਦੇ ਤੇ ਕਦੇ ਆਏਂ ਨਹੀਂ ਤਾਂ ਹੈਗਾ ਬਈ ਪਰਾਲੀ ਨਾ ਰੱਖੀ ਹੋਵੇ ਚਾਰ ਕਿੱਲਿਆਂ ਦੀ।
ਫੇਰ ਹੂੰ
ਤਿੰਨ ਚਾਰ ਕਿੱਲਿਆਂ ਦੀ ਪਰਾਲੀ ਖਾ ਜਾਂਦੇ ਤੇ ਦਸ ਪੰਦਰਾਂ ਡੰਗਰ, ਹੁਣ ਪੰਜ ਡੰਗਰ ਆ।
ਫੇਰ ਹੂੰ
ਵਿੱਚ ਆਗ ਵੀ ਪਈ ਜਾਂਦਾ ਤਾਂ ਗੰਨੇ ਦਾ।
ਆਗ ਵੀ, ਤੂੜੀ ਵੀ, ਚਾਰ ਕਿੱਲਿਆਂ ਦੀ ਪਰਾਲੀ ਵੀ,
ਹੋਰ
ਆਹੋ, ਵਿੱਚ ਸਾਰਾ ਮਿਕਸ ਚੱਲਿਆ ਫਿਰ, ਐ ਆ ਵੀ ਡੰਗਰ ਰਾਜੀ ਜਾਂਦੇ ਤੇ।
ਤੂੜੀ ਤਾਂ ਹਵਾ ਲੈ ਜਾਂਦੀ ਤੀ ਇਹਦੇ ਤੱਕ ਜਾ ਕੇ ਜੀਰੀ ਜੀ ਤੱਕ।
ਹਾਂਜੀ।
ਹੂੰ
ਜਾਂ ਜੀਰੀ ਵੱਢ ਹੋਣੀ ਆ, ਬਸ ਥੋੜੀ ਜਿਹੀ ਰਹਿ ਜੇ ਕਰਦੀ ਸੀ ਤੂੜੀ ਵੀ, ਭਾਈ ਜੀਰੀ ਵੱਢਣੀ ਹੋਊਗੀ ਫੇਰ ਪਰਾਲੀ ਚੱਲਣੀ ਚਾਰ ਪੰਜ ਕਿੱਲਿਆਂ ਦੀ।
ਫਿਰ ਆ ਕੇ ਚੱਲਦਾ ਤਾ।
ਪਰਾਲੀ ਮੁਕਾ ਕੇ ਫੇਰ ਗਾਹਾਂ ਦੁਬਾਰਾ ਤੂੜੀ ਆ ਜੇ ਕਰਦੀ ਸੀ।
ਫਿਰ ਫੇਰ ਤੂੜੀ ਆਂਦੀ, ਇਹਦਾ ਸਰਕਲ ਘੁੰਮੀ ਜਾਂਦਾ ਤਾ।
ਸਰਕਲ ਵਧੀਆ ਚੱਲਦਾ ਤਾਂ ਉਹ ਸਾਫ ਗੱਲ ਬੰਦਾ ਚੀਜ਼ ਰੱਖ ਲੈਂਦਾ ਤਾ, ਪਰ ਕਰੇ ਕਿਆ ਹੁਣ? ਹੁਣ ਡੰਗਰ
ਹੋਰ ਕਿਆ ਹੈ,
ਹੁਣ ਤੂੜੀ ਨਹੀਂ,
ਘਟ ਗਏ। ਚੱਲ ਬਾਕੀ ਔਖਾ
ਔਖਾ ਕੰਮ।
ਤੂੜੀ ਵੀ ਉਨੀ ਕੁ ਰੱਖ ਲੈਣਾ।
ਹੈ।
ਮਿਲਦੇ ਜੀ ਫਿਰ ਤੁਹਾਨੂੰ ਕੱਲ੍ਹ।
ਡੰਗਰ ਵੀ ਘੱਟ ਗਏ, ਕਾਕੰਡਾ ਵੀ ਹੁਣ ਇਹਦੇ ਘੱਟ ਗਿਆ, ਬੂਟੇ ਹੋ ਗਏ ਜ਼ਿਆਦਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਚਲੋ ਜੀ, ਫਿਰ ਮਿਲਦੇ ਜੀ ਕੱਲ੍ਹ।